ਜਾਫੀ ਬੇ ਆਫ ਪਲੈਂਟੀ ਦਾ ਸਾਰੇ ਮੈਚ ਦੇ ਵਿੱਚ ਪੰਜ ਜੱਫੇ ਲਾ ਗਿਆ, 1 ਲੱਖ ਦਿੱਤਾ ਜਾਊ, 1 ਲੱਖ ਦਿੱਤਾ।
ਅਜੇ ਤਾਂ ਕੁਝ ਵੀ ਹੋ ਸਕਦਾ, ਮੈਨੂੰ ਲੱਗਦਾ 10,000। ਇੱਕ ਪਾਸੇ ਸ਼ੀਲੂ ਆ, ਦੂਜੇ ਪਾਸੇ ਬੂਰੀਆ। ਮੇਰੇ ਪੰਜਾਬੀਓ, ਆਹ ਸਾਨ੍ਹਾਂ ਦਾ ਭੇੜ ਹੈ। ਆਓ ਨਹੀਂ ਰੀਸਾਂ ਏ, ਆਓ ਬਾ, ਆਓ ਬੱਲੇ ਸੋਹਣਿਆ, ਬਾ ਸੋਹਣਿਆ, ਬੱਲੇ ਸੋਹਣਿਆ, ਨਹੀਂ ਰੀਸਾਂ। ਇਹ ਹੈ
ਦੇ ਟਾਈਮ ਦਾ, ਓ ਸੁਪਰ, ਸੁਪਰ।
ਜਿਹੜੇ ਆਏ ਨੇ ਦਰਸ਼ਕ ਦਿਨ ਉਹਨਾਂ ਦੇ ਕੀਲੂ। ਖੈਰੇ ਮਾਝੇ ਖੌਰੂ ਪਾਈ ਫਿਰਦਾ ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ।
ਮਹਾ ਪੰਜਾਬ ਚੈਂਪੀਅਨਸ਼ਿਪ ਬਾਗੜੀਆਂ ਦੇ ਵਿੱਚ ਖੜਕਾ, ਤੜਕਾ।
ਸ਼ੀਲੂ, ਸ਼ੀਲੂ ਤੇ ਕਹਿੰਦੇ ਗੁਰਵਿੰਦਰ ਦੇ ਦਰਮਿਆਨ ਟੱਕਰ ਸਿਰੇ ਦੀ, ਦੁਨੀਆ ਪੱਬਾਂ ਭਾਰ। ਮਨੋਹਰ ਸਿੰਘ ਜੀ, ਦੇਖਿਓ ਸਮੇਂ ਦੇ ਸਟਾਰ ਅੱਜ ਖੈਰੇ ਮਾਝੇ, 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 ਖੈਰੇ ਮਾਝੇ।
ਓ ਖੈਰੇ ਮਾਝੇ ਵਾਲਿਓ, ਕੀ ਪਾਸੇ ਕਬੱਡੀ, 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 ਕਬੱਡੀ। ਆਓ ਕਰਦਾ ਕਹਿੰਦੇ ਵੀ ਇਸ ਵੇਲੇ ਮੱਲ ਗੋਬਿੰਦਪੁਰੀਆ। ਓ ਲੱਖ, ਓ ਲੱਖ, ਓ ਜੱਸ ਵੇਖ, ਓ ਦੇਖ, ਜੇ ਜੱਫਾ ਲੱਗੂ ਤੇ ਲੱਖ।